ਸਤਲੁਜ ਦਰਿਆ ਦਾ ਇਸ ਵਕਤ ਪਾਣੀ ਆਪਣੀਆਂ ਹੱਦਾਂ ਤੋੜ ਕੇ ਬੰਨਾਂ ਨੂੰ ਤੋੜ ਕੇ ਬਾਹਰਲੇ ਪਾਸੇ ਨੂੰ ਆ ਗਿਆ ਪਿੰਡਾਂ ਦੇ ਪਿੰਡ ਇਸ ਵਕਤ ਉਸ ਪਾਣੀ ਦੀ ਚਪੇਟ ਵਿੱਚ ਆ ਚੁੱਕੇ ਨੇ ਹੜਾਂ ਵਰਗੇ ਇਸ ਵਕਤ ਕਹਿ ਸਕਦੇ ਹਾਲਾਤ ਨਹੀਂ ਬਲਕਿ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਹੜ ਆ ਚੁੱਕੇ ਨੇ ਇਸ ਵਕਤ ਅਸੀਂ ਤੁਹਾਨੂੰ ਫਿਰੋਜ਼ਪੁਰ ਦੇ ਜਿਹੜੇ ਬਾਰਡਰ ਏਰੀਆ ਨੇ ਉਹਨਾਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਆ ਜਰਾ ਦੇਖ ਲਓ ਕਿ ਇਸ ਤਰੀਕੇ ਨਾਲ ਸੜਕਾਂ ਹੋਣ ਸਕੂਲ ਹੋਣ ਹਸਪਤਾਲ ਹੋਣ ਜਾਂ ਫਿਰ ਖੇਤ ਖੇਲਿਆਣ ਹੋਣ ਪੂਰੇ ਦੇ ਪੂਰੇ ਸਭ ਕੁਝ ਜਲਮਗਨ ਇਸ ਵਕਤ ਹੋਇਆ ਵਿਆ ਦੂਰ ਦੂਰ ਤੱਕ ਜੇਕਰ ਕੁਝ ਨਜ਼ਰ ਆ ਰਿਹਾ ਸਿਰਫ ਔਰ ਸ ਪਾਣੀ ਔਰ ਪਾਣੀ ਤਾਂ ਬਾਹਰ ਜਿਹੜੀ ਚੀਜ਼ ਐ ਉਹ ਹੈ ਪਾਣੀ ਦੇ ਵਿੱਚ ਕਈ ਕਈ ਫੁੱਟ ਤੱਕ ਡੁੱਬੇ ਹੋਏ ਘਰ ਜਾਂ ਫਿਰ ਆਪਾਂ ਕਹਿ ਲਈਏ ਦਰਖਤ ਸਿਰਫ ਔਰ ਸਿਰਫ ਇਹੀ ਮੰਜ਼ਰ ਜਿੱਧਰ ਨੂੰ ਵੀ ਤੁਸੀਂ ਆਪਣੀ ਨਜ਼ਰ ਦਰਾਨੇ ਹੋ ਸਿਰਫ ਔਰ ਸਿਰਫ ਤੁਹਾਨੂੰ ਐਸੇ ਤਰੀਕੇ ਦੀਆਂ ਤਸਵੀਰਾਂ ਨਜ਼ਰ ਆਣੀਆਂ ਤਾਂ ਫਿਰੋਜ਼ਪੁਰ ਦੇ ਨਜ਼ਦੀਕ ਸਤਲੁਜ ਦਰਿਆ ਦੇ ਨਾਲ ਲੱਗਦੇ ਪਿੰਡ ਧੀਰਾ ਘਾਰਾ ਟੱਲੀ ਗੁਲਾਮ ਨਿਆਲ ਲਵੇਰਾ ਕਮਾਲਵਾਲਾ ਮੁਠਿਆਵਾਲਾ ਤੇ ਆਦ ਪਿੰਡਾਂ ਦੇ ਵਿੱਚ ਹੜ ਵਾਲੇ ਹਾਲਾਤ ਬਣ ਚੁੱਕੇ ਨੇ ਤੇ ਇਸ ਵਕਤ ਤਸਵੀਰਾਂ ਤੁਹਾਨੂੰ ਅਸੀਂ ਉਹੀ ਬਾਰਡਰ ਇਲਾਕਿਆਂ ਦੀਆਂ ਦਿਖਾ ਰਹੇ ਹਾਂ ਕਿ ਕਿੰਨੇ ਭਿਆਨਕ ਹਾਲਾਤ ਨੇ ਹਲੇ ਇਹ ਤੁਸੀਂ ਅੰਦਾਜ਼ਾ ਲਗਾਓ ਇਹ ਤਾਂ ਪਾਣੀ ਚੜਿਆ ਹੋਇਆ ਇਸ ਕਰਕੇ ਸਭ ਕੁਝ ਹਲੇ ਤੁਹਾਨੂੰ ਠੀਕ ਲੱਗ ਰਿਹਾ ਹੋਵੇਗਾ ਕਿ ਸਿਰਫ ਪਾਣੀ ਉੱਤਰ ਜਾਵੇਗਾ ਪਰ ਜਦੋਂ ਪਾਣੀ ਉਤਰੇਗਾ ਪਾਣੀ ਇੱਥੋਂ ਜਾਵੇਗਾ ਤੇ ਉਸ ਤੋਂ ਬਾਅਦ ਅਸਲ ਸਮੱਸਿਆਵਾਂ ਸ਼ੁਰੂ ਹੁੰਦੀਆਂ ਨੇ ਉਸ ਤੋਂ ਬਾਅਦ ਬਿਮਾਰੀਆਂ ਦੇ ਫੈਲਣ ਦਾ ਖਤਰਾ ਹੁੰਦਾ ਔਰ ਇਸ ਤੋਂ ਇਲਾਵਾ ਜੰਗਲੀ ਜਿਹੜੇ ਜੀਵ ਹੁੰਦੇ ਨੇ ਜਿਹੜੇ ਕਿ ਪਾਣੀ ਦੇ ਵਿੱਚ ਰਹਿੰਦੇ ਨੇ ਉਹਨਾਂ ਤੋਂ ਵੀ ਵੱਧ ਸਭ ਤੋਂ ਵੱਧ ਖਤਰਾ ਹੁੰਦਾ ਕਿਉਂਕਿ ਜਿਵੇਂ ਪਾਣੀ ਦੇ ਵਿੱਚ ਯਾਦਾ ਕੁਝ ਰੁੜ ਜਾਂਦੇ ਆ ਜਿਹੜੇ ਬਚਦੇ ਆ ਫਿਰ ਉਹ ਆਪਣੀ ਜਾਨ ਬਚਾਉਣ ਦੇ ਲਈ ਐਸੇ ਇਲਾਕਿਆਂ ਦੇ ਵਿੱਚ ਆ ਜਾਂਦੇ ਆ ਘਰਾਂ ਦੇ ਵਿੱਚ ਲੁ ਉਸੇ ਕਾਰਨ ਸਭ ਤੋਂ ਵੱਧ ਜਿਹੜੀਆਂ ਕਿ ਖਤਰਨਾਕ ਚੀਜ਼ ਹੁੰਦੀਆਂ ਹੁੰਦੀਆਂ ਸਨੈਕ ਬਾਈਟ ਸੱਪ ਦੇ ਡੰਗ ਦਾ ਅਸਰ ਸਭ ਤੋਂ ਵੱਧ ਖਤਰਨਾਕ ਉਹ ਆਮ ਲੋਕਾਂ ਨੂੰ ਹੁੰਦਾ ਉਸ ਤੋਂ ਇਲਾਵਾ ਜਿਹੜੇ ਲੋਕ ਮਾਫ ਕਰਿਓ ਜਾਨੀ ਕਿ ਜਿਹੜੇ ਜਾਨਵਰ ਵਗੈਰਾ ਇਸ ਪਾਣੀ ਦੀ ਚਪੇਟ ਵਿੱਚ ਆ ਕੇ ਮਰ ਜਾਂਦੇ ਨੇ ਉਹਨਾਂ ਤੋਂ ਸੜੇ ਖਾਨ ਮਾਰਦੀ ਹੈ ਇਸ ਤੋਂ ਇਲਾਵਾ ਉਹਨਾਂ ਦੇ ਨਾਲ ਹੀ ਜਦੋਂ ਸਰੀਰ ਉਹਨਾਂ ਦਾ ਗਲ ਜਾਂਦਾ ਤਾਂ ਇੱਕ ਤਾਂ ਬਦਬੂ ਔਰ ਦੂਸਰਾ ਉਹਨਾਂ ਦੇ ਵਿੱਚ ਇਸ ਤਰੀਕੇ ਦੇ ਜੀਵ ਪੈਦਾ ਹੋ ਜਾਂਦੇ ਨੇ ਜਿਹੜੇ ਕਿ ਆਲੇ-ਦੁਆਲੇ ਬਿਮਾਰੀਆਂ ਪੈਦਾ ਕਰਦੇ ਨੇ ਆ ਦੇਖ ਲਓ ਹੁਣ ਇਸ ਵਕਤ ਕਿਸ਼ਤੀਆਂ ਚੱਲ ਰਹੀਆਂ ਨੇ ਕਿਸੇ ਸਮੇਂ ਇਹ ਖੇਤਾਂ ਦੇ ਵਿੱਚ ਲੋਕ ਤੁਰ ਕੇ ਆਪਣਾ ਕੰਮ ਕਰ ਰਹੇ ਹੁੰਦੇ ਨੇ ਜਾਂ ਖੇਤਾਂ ਵਾਲੀ ਮਸ਼ੀਨਰੀ ਕੰਮ ਕਰ ਰਹੀ ਹੁੰਦੀ ਹੈ ਅੱਜ ਸੜਕਾਂ ਦੇ ਉੱਤੇ ਔਰ ਖੇਤਾਂ ਦੇ ਉੱਤੇ ਦੇਖੋ ਕਿਸ ਤਰੀਕੇ ਨਾਲ ਕਿਸ਼ਤੀਆਂ ਚੱਲ ਰਹੀਆਂ ਨੇ ਕਿਸ਼ਤੀਆਂ ਦੇ ਨਾਲ ਲੋਕ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਜਾ ਰਹੇ ਨੇ ਐਸੇ ਤਰੀਕੇ ਦੇ ਨਾਲ ਏਡ ਪਹੁੰਚਾਈ ਜਾ ਰਹੀ ਹੈ ਕਿਸੇ ਨੂੰ ਰਾਸ਼ਨ ਪਾਣੀ ਚਾਹੀਦਾ ਹੈ ਜਾਂ ਕਿਸੇ ਨੂੰ ਰੈਸਕਿਊ ਕਰਨਾ ਤਾਂ ਇਨ੍ਹਾਂ ਕਿਸ਼ਤੀਆਂ ਦੇ ਰਾਹੀਂ ਹੀ ਲੋਕਾਂ ਨੂੰ ਬਾਹਰਲੀ ਤਰਫ ਕੱਢਿਆ ਜਾ ਰਿਹਾ ਐ ਇਸ ਤੋਂ ਇਲਾਵਾ ਥਾਂ ਥਾਂ ਦੇ ਉੱਤੇ ਜਿਹੜੇ ਆ ਮੰਡ ਦਾ ਏਰੀਆ ਹੋ ਗਿਆ ਜੇਕਰ ਆਪਾਂ ਕਪੂਰਥਲਾ ਫਿਰੋਜ਼ਪੁਰ ਕਪੂਰਥਲੇ ਵਾਲੀ ਸਾਈਡ ਤੇ ਗੱਲ ਕਰੀਏ ਜਾਂ ਫਿਰ ਹੁਣ ਜਿਹੜੀਆਂ ਆ ਛੋਟੇ ਛੋਟੇ ਡੇਰੇ بڑے بڑے ਇਹ ਡੇਰੇ ਕੋਈ ਧਾਰਮਿਕ ਡੇਰੇ ਨਹੀਂ ਬਲਕਿ ਜਿਹੜੇ ਇੱਕ ਲੋਕਾਂ ਦਾ ਸਮੂਹ ਜਾਂ ਗਰੁੱਪ ਰਹਿੰਦਾ ਉਹਨਾਂ ਨੂੰ ਕਹਿੰਦੇ ਨੇ ਡੇਰੇ ਇਹ ਡੇਰਿਆਂ ਦੇ ਵਿੱਚ ਇਸ ਤਰੀਕੇ ਨਾਲ ਲੋਕ ਰਹਿੰਦੇ ਨੇ ਹੁਣ ਕੁਝ ਲੋਕ ਤਾਂ ਇਸ ਥਾਂ ਤੋਂ ਦੂਰ ਚਲੇ ਗਏ ਨੇ ਪਰ ਕੁਝ ਲੋਕ ਹਲੇ ਵੀ ਆਪਣੇ ਘਰਾਂ ਦੇ ਵਿੱਚ ਨੇ ਕਿਉਂਕਿ ਡੰਗਰ ਬੱਚੇ ਉਹਨਾਂ ਨੇ ਰੱਖੇ ਹੋਏ ਨੇ ਉਹ ਕਹਿੰਦੇ ਅਸੀਂ ਇਹਨਾਂ ਨੂੰ ਛੱਡ ਕੇ ਨਹੀਂ ਜਾ ਸਕਦੇ ਅੰਤਿਮ ਸਾਹ ਤੱਕ ਅਸੀਂ ਇਹਨਾਂ ਦੇ ਨਾਲ ਰਹਾਂਗੇ ਕਿਉਂਕਿ ਇਹਨਾਂ ਨੇ ਸਾਡਾ ਅੱਜ ਤੱਕ ਸਾਥ ਦਿੱਤਾ ਤਾਂ ਅੱਜ ਇਨਸਾਨ ਇਨ੍ਹਾਂ ਜਾਨਵਰਾਂ ਦਾ ਇਨ੍ਹਾਂ ਡੰਗਰਾਂ ਦਾ ਸਾਥ ਦੇ ਰਹੇ ਨੇ ਤੇ ਇਸ ਕਰਕੇ ਆਪਣੇ ਜਿਹੜੇ ਉਹਨਾਂ ਦੇ ਪਸ਼ੂ ਨੇ ਉਹਨਾਂ ਦੇ ਨਾਲ ਹੀ ਲੋਕ ਹਾਲਾਂਕਿ ਕੁਝ ਸਮਾਜ ਸੇਵੀ ਜਥੇਬੰਦੀਆਂ ਵੀ ਨੇ ਔਰ ਪ੍ਰਸ਼ਾਸਨ ਦੇ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਨ੍ਹਾਂ ਲੋਕਾਂ ਤੱਕ ਘੱਟੋ-ਘੱਟ ਚਾਰਾ ਜ਼ਰੂਰ ਪਹੁੰਚਾਇਆ ਜਾਵੇ ਤਾਂ ਕਿ ਜਿਹੜੇ ਇਨ੍ਹਾਂ ਦੇ ਜੀਵ ਨੇ ਉਹ ਆਖਰਕਾਰ ਜ਼ਿੰਦੇ ਰਹਿ ਜ਼ਿੰਦਾ ਰਹਿ ਸਕਣ ਤਸਵੀਰਾਂ ਬੜੀਆਂ ਹੀ ਇਸ ਵਕਤ ਆ ਤੁਸੀਂ ਦੇਖ ਸਕਦੇ ਹੋ ਇਹ ਫਿਰੋਜ਼ਪੁਰ ਦੇ ਕੰਢੀ ਖੇਤਰਾ ਦੀ ਤੁਹਾਨੂੰ ਪੂਰੀਆਂ ਤੁਸੀਂ ਤਸਵੀਰਾਂ ਦਿਖਾ ਰਹੇ ਆ ਸੜਕ ਥੋੜੀ ਥੋੜੀ ਇਸ ਵਕਤ ਦਿਖ ਰਹੀ ਹੈ ਲੇਕਿਨ ਪੂਰੇ ਤਰੀਕੇ ਦੇ ਨਾਲ ਇੱਕ ਵਾਰ ਤਾਂ ਆਪਾਂ ਕਹਿ ਸਕਦਾ ਜਲਮਗਨ ਹੋ ਚੁੱਕੀ ਹੈ ਕਿਸੇ ਕਿਸੇ ਥਾਂ ਦੇ ਉੱਤੇ ਪੈਚੇਸ ਦੇ ਰੂਪ ਦੇ ਵਿੱਚ ਸੜਕ ਦਿਖ ਰਹੀ ਹੈ ਔਰ ਸੜਕ ਦੇ ਦੋਵੇਂ ਪਾਸੇ ਪਤਾ ਨਹੀਂ ਚੱਲ ਰਿਹਾ ਕਿ ਸੜਕ ਕਿੱਥੋਂ ਸ਼ੁਰੂ ਹੁੰਦੀ ਹੈ ਕਿੱਥੇ ਖਤਮ ਹੁੰਦੀ ਹੈ ਕਿਸ ਤੋਂ ਬਾਅਦ ਕੱਚਾ ਏਰੀਆ ਫਿਰ ਉਸ ਤੋਂ ਬਾਅਦ ਕਿੱਥੇ ਖੇਤ ਖਰੇ ਹਨ ਸਭ ਕੁਝ ਪਾਣੀ ਦੇ ਵਿੱਚ ਜਲਮਗਨ ਹੋ ਚ ਲੋਕ ਬੜੀ ਹੀ ਮੁਸਤੈਦੀ ਦੇ ਨਾਲ ਸੜਕਾਂ ਨੂੰ ਕਰਾਸ ਕਰ ਰਹੇ ਨੇ ਕਿਉਂਕਿ ਜਾਨ ਜਾਨ ਦਾ ਵੀ ਖਤਰਾ ਹੁੰਦਾ ਹੈ। ਕਈ ਥਾਵਾਂ ਦੇ ਉੱਤੇ ਜਿੱਥੇ ਖੇਤ ਡੂੰਘੇ ਨੇ 10 ਤੋਂ 12 ਫੁੱਟ ਡੂੰਘੇ ਨੇ ਸੜਕ ਦੇ ਤੋਲੀਵੇਂ ਉੱਥੇ ਸਭ ਤੋਂ ਵੱਧ ਖਤਰਾ ਹੁੰਦਾ ਹੈ ਜੇਕਰ ਕੋਈ ਵਾਹਨ ਪਲਟ ਜਾਵੇ ਜਾਂ ਕੋਈ ਆਮ ਇਨਸਾਨ ਡੇਗ ਜਾਵੇ ਫਿਰ ਉਹਦਾ ਬਾਹਰ ਨਿਕਲਣਾ ਮੁਸ਼ਕਲ ਹੋ ਜਾਂਦਾ ਹੈ। ਇਸ ਕਰਕੇ ਲੋਕਾਂ ਦੀ ਜਾਨ ਤੇ ਵੀ ਆਈ ਹੋਈ ਹੈ। ਪ੍ਰਸ਼ਾਸਨ ਮੁਸਤੈਦ ਹੈ। ਪ੍ਰਸ਼ਾਸਨ ਲੋਕਾਂ ਨੂੰ ਅਪੀਲ ਵੀ ਕਰ ਰਿਹਾ ਕਿ ਆਪਣੇ ਘਰ-ਬਾਰ ਇੱਥੋਂ ਛੱਡ ਕੇ ਤੁਸੀਂ ਬਾਹਰ ਆ ਜਾਓ। ਇਸ ਤੋਂ ਇਲਾਵਾ ਕੁਝ ਲੋਕਾਂ ਦੀ ਜੇਕਰ ਆਪਾਂ ਦੇਖੀਏ ਨਾਰਾਜ਼ਗੀ ਵੀ ਦੇਖਣ ਨੂੰ ਮਿਲੀ ਉਹ ਵੀ ਹਾਲਾਤ ਪੁੱਛਣ ਆਉਂਦੇ ਨੇ ਜਾਂ ਹਾਲਾਤਾਂ ਦਾ ਜਾਇਜ਼ਾ ਲੈਣ ਆਉਂਦੇ ਨੇ ਤਾਂ ਉਸ ਵੇਲੇ ਪਿੰਡਾਂ ਵਾਲੇ ਉਹਨਾਂ ਨੂੰ ਜ਼ਰੂਰ ਦੋ ਚਾਰ ਸਮਾਉਂਦੇ ਨੇ ਕਿ ਆ ਦੇਖੋ ਇਹ ਹੈ ਤੁਹਾਡਾ ਵਿਕਾਸ ਕਿਸ ਤਰੀਕੇ ਦੇ ਨਾਲ ਵਿਕਾਸ ਪਾਣੀ ਦੇ ਵਿੱਚ ਡੁੱਬਿਆ ਹੋਇਆ ਨਜ਼ਰ ਆ ਰਿਹਾ ਹੈ ਤੇ ਇਸੇ ਕਰਕੇ ਪ੍ਰਸ਼ਾਸਨ ਦੇ ਅਧਿਕਾਰੀ ਵੀ ਕਹਿ ਰਹੇ ਨੇ ਕਿ ਸਾਡੇ ਹੱਥ ਜੋ ਬਸ ਹੈ ਉਸ ਹੀ ਸਭ ਕੁਝ ਕਰ ਰਹੇ ਆ ਲੋਕੀ ਕੀ ਕਹਿ ਰਹੇ ਨੇ ਪ੍ਰਸ਼ਾਸਨ ਦਾ ਉਹਨਾਂ ਨੂੰ ਕਿਸ ਤਰੀਕੇ ਦਾ ਆਸ਼ਵਾਸਨ ਦਿੱਤਾ ਜਾ ਰਿਹਾ ਆ ਸੁਣਦੇ ਆ ਔਰ ਤਸਵੀਰਾਂ ਵੀ ਨਾਲ ਦੀ ਨਾਲ ਤੁਹਾਨੂੰ ਦਿਖਾ ਰਹੇ ਆ ਇੱਥੇ ਜਿਹੜੇ ਪਿੰਡ ਆ ਲਗਭਗ ਜਿਹੜੇ ਸਾਡੇ ਨੇੜੇ-ਨੇੜੇ ਪਿੰਡ ਸੱਤ ਪਿੰਡ ਜਿਹੜੇ ਆ ਉਹ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਆ ਉਹਨਾਂ ਦੀਆਂ ਖੇਤਾਂ ਆ ਖੇਤ ਜਿਹੜੇ ਤਬਾਹ ਹੋ ਚੁੱਕੇ ਆ ਜੀ ਅਤੇ ਫਸਲ ਜਿਹੜੀ ਆ ਲਗਭਗ ਜਿਹੜੀ 7000 ਕਿੱਲਾ ਜਿਹੜੀ ਆ ਫਸਲ ਡੁੱਬ ਚੁੱਕੀ ਆ ਜਿਹੜੀ ਬਿਲਕੁਲ ਇਸ ਵੇਲੇ ਫਨਾ ਫੱਲੀ ਹੋ ਚੱਕੀ ਆ ਜੀ ਤੇ ਹੋਰ ਵੀ ਹੋਰ ਜ਼ੋਰ ਦੇ ਨਾਲ ਪਾਣੀ ਜਿਹੜਾ ਅੱਗੇ ਚੜ ਰਿਹਾ ਵਾ ਅੱਗੇ ਚੜ ਰਿਹਾ ਵਾ ਪਾਣੀ ਤੇ ਫਸਲਾਂ ਦੇ ਵਿੱਚ ਜ਼ੋਰਾਂ ਦੇ ਨਾਲ ਵੜੀ ਜਾਂਦਾ ਵਾ ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਟਾਡੇ ਚੈਨਲ ਦੇ ਰਹੀਂ ਕਿ ਅਗਲੇ ਜਿਹੜੇ ਆ ਦਾ ਛੱਡ ਕੇ ਤੇ ਸਾਨੂੰ ਥੋੜਾ ਜਿਹਾ ਪਾਣੀ ਸਾਡਾ ਹੌਲਾ ਕੀਤਾ ਜਾਵੇ ਉਹ ਵੀ ਸਾਡੇ ਭਰਾ ਵਾਹੀਂ ਉਹਨਾਂ ਨੂੰ ਮਾਰਨਾ ਨਹੀਂ ਚਾਹੁੰਦੇ ਪਰ ਸਾਡਾ ਵੀ ਕੋਈ ਨਾ ਕੋਈ ਇਧਰੋਂ ਪਾਣੀ ਜਰਾ ਹੌਲਾ ਕੀਤਾ ਜਾਵੇ ਕਿੰਨੇ ਪਿੰਡ ਕਿਹੜੇ ਕਿਹੜੇ ਪਿੰਡ ਜਿਹੜੇ ਪਾਣੀ ਦੀ ਮਾਰ ਹੇਠਾਂ ਆ ਗਏ ਨੇ ਇਹ ਪਿੰਡ ਜੀ ਬਨਾਲਾ ਟੈਲੀਗ੍ਰਾਮ ਠੀਰਾ ਘਰਾ ਨਿਆ ਲਲਵੇਰਾ ਇਧਰ ਬਾਲਾ ਮੇਗਾ ਜਾਮਾ ਮੇਗਾ ਮੁੱਠਿਆਂ ਵਾਲਾ ਕਾਮਲ ਵਾਲਾ ਇਹ 7-8 ਪਿੰਡ ਜਿਹੜੇ ਸਾਡੇ ਨੇੜੇ-ਨੇੜੇ ਬਿਲਕੁਲ ਜੀ ਤੇ ਪਿੱਛੇ ਵੀ ਤੇ ਅੱਗੇ ਵੀ ਬਹੁਤ ਜ਼ਿਆਦੇ ਪਿੰਡ ਨੇ ਜੀ ਸਾਨੂੰ ਇਹ ਇੰਜ ਲੱਗਦਾ ਜਨਾਬ ਕਿ ਇਹ ਕੋਈ ਕੁਦਰਤੀ ਆਫਤ ਨਹੀਂ ਗਈ ਇਹ ਹਰ ਸਾਲ ਦੀ ਤਰ੍ਹਾਂ ਸਾਨੂੰ ਨਾ ਇੱਕ ਤੇ ਬੰਨਤਵੰਦਰ ਜਿਹੜੇ ਅਸੀਂ ਲੋਕ ਆ ਸਾਨੂੰ ਇੱਕ ਸ਼ਿਕਾਰ ਬਣਾਇਆ ਜਾਂਦਾ ਸਰਕਾਰ ਦੇ ਬੰਦਿਆਂ ਵੱਲੋਂ ਸ਼ਿਕਾਰ ਬਣਾ ਕੇ ਸਾਨੂੰ ਮਾਰ ਕੇ ਅਤੇ ਫਿਰ ਇਸੇ ਦੇ ਰੋਟੀਆਂ ਸਿੱਖਦੇ ਇਸੇ ਦੇ ਉਹ ਵੱਡੀਆਂ ਮੋਟੀਆਂ ਰਕਮਾਂ ਇਕੱਠੀਆਂ ਕਰਦੇ ਆ ਕਰੋੜਾਂ ਰੁਪਏ ਇਕੱਠੇ ਕਰਕੇ ਤੇ ਫਿਰ ਉਹ ਆਪਣੀਆਂ ਜਾਇਦਾਦਾਂ ਕਾਰਾਂ ਕੋਠੀਆਂ ਬਣਾਉਂਦੇ ਆ ਜੀ ਇਹ ਤੁਸੀਂ ਦੇਖ ਸਕਦੇ ਆਪਾਂ ਜਿਹੜਾ ਇਹ ਫਰੋਜ਼ਪੁਰ ਦੇ ਠੀੜਾਕਾਰਾ ਪਿੰਡ ਹੈਗਾ ਤੇ ਉਸ ਤੋਂ ਲਾਵਾ ਨਾਲ ਦੇ ਜਿਹੜੇ ਸਰਾਊਂਡਿੰਗ ਏਰੀਆ ਹੈਗਾ ਇਹਦੇ ਵਿੱਚ ਥੋੜਾ ਪਾਣੀ ਭਰਿਆ ਹੈਗਾ ਪਰ ਇਹ ਹੈ ਕਿ ਅੱਜੋ ਰਿਲੀਜ਼ ਹੋ ਰਿਹਾ ਵਾ ਤੇ ਇਹਦੇ ਨਾਲ ਆਪਾਂ ਦੇਖ ਸਕਦੇ ਹਾਂ ਕਿ ਕਰੀਕ ਹੈਗੀ ਆ ਜਿਹੜਾ ਦਰਿਆ ਦੇ ਵਿੱਚੋਂ ਕਰੀਕ ਚ ਪਾਣੀ ਆ ਕੇ ਇੱਧਰ ਤੇ ਇੱਧਰ ਦੀ ਘੁੰਮ ਰਿਹਾ ਪਾਣੀ ਇਹ ਇੱਥੇ ਜਿੱਦਾਂ ਆਪਾਂ ਦੇਖਦੇ ਹਾਂ ਢਾਣੀਆਂ ਦੇ ਵਿੱਚ ਰਹਿ ਰਹੇ ਲੋਕ ਤੇ ਇਹਨਾਂ ਨੂੰ ਅਸੀਂ ਅਪੀਲ ਵੀ ਕੀਤੀ ਸੀ ਕਿ ਜੇ ਬਾਹਰ ਆਉਣਾ ਕੰ데 ਤਾ ਸਕਦੇ ਸਾਡੇ ਪ੍ਰਬੰਧ ਹੈਗੇ ਆ ਪਰ ਇਹ ਜੇ ਉਹਨਾਂ ਨਹੀਂ ਚਾਹੁੰਦੇ ਕਿ ਅਸੀਂ ਜੇ ਉੱਥੇ ਰਹਿਣਾ ਚਾਹੁੰਦੇ ਆ ਤੇ ਉਹਦੇ ਵਿੱਚ ਇਹ ਆ ਕਿ ਸਾਡੇ ਵੱਲੋਂ ਪ੍ਰਬੰਧ ਕੀਤਾ ਗਿਆ ਕੱਲ ਜੇ ਆਪਣੇ ਡੀਐਮਓ ਜਿਹੜਾ ਡਿਸਟ੍ਰਿਕਟ ਮੈਡੀ ਅਫਸਰ ਹੈਗਾ ਉਹਦੀ ਡਿਊਟੀ ਲਗਾਈ ਆ ਉਹ ਚਾਰੇ ਦਾ ਪ੍ਰਬੰਧ ਕਰ ਦੇਗਾ ਇੱਥੇ ਇਦਾਂ ਜਿਹੜਾ ਫੂਡ ਸਪਲਾਈ ਡਿਪਾਰਟਮੈਂਟ ਹੈਗਾ ਉਹਨਾਂ ਵੱਲੋਂ ਆਪਣੇ ਪੈਕੇਟ ਵਗੈਰਾ ਖਾਣੇ ਦੇ ਤਿਆਰ ਕੀਤੇ ਹੈਗੇ ਆ ਉਹ ਇਹਨਾਂ ਨੂੰ ਪ੍ਰੋਵਾਈਡ ਕਰਵਾ ਦਾਂਗੇ ਜੇ ਜ਼ਰੂਰਤ ਪੈਂਦੀ ਆ ਤੇ